ਵੱਡੀ ਜਿੱਤ ਹੋਈ ਏ ਜੀ ਬੱਚੇ ਦੇ ਵਾਲੇ ਬਾੜਾ ਸੋਨੂੰ ਵੱਡੀ ਧੰਤਨ ਗੁਰਰਾਮਦਾਸ ਨੇ ਧੰਤਨ ਬਾਬਾ ਗੁਰਦਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਏ ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ ਜਦੋਂ 47 44 ਮੇਰੇ ਖਿਆਲ ਸਟੈਂਟਰ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੇ ਜਿਹੜੇ ਮਗਰੋਂ 5-10 ਮਿੰਟ ਨਿਕਲੇ ਆ ਉਹ ਤੇ ਮਾਲਕ ਹੀ ਕੱਢਿਆ ਜਦਾਂ ਕੱਢਿਆ ਕਿਉਂ ਪੂ ਮਾਪਿਆਂ ਨੂੰ ਫਿਕਰ ਬੜਾ ਹੁੰਦਾ ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ ਰਾਤ ਨੀਂਦ ਸੁਖੀ ਆਉ ਉਹਦੋਂ ਇੰਗਲੈਂਡ ਤੋਂ ਜੋ ਸੈਨੀ ਫੇਲੀਨ ਚੋਂ ਗਲਤੀ ਹੋਈ ਚਲੋ ਬੱਚਾ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ ਲੱਗਦਾ ਕੀ ਹਰ ਮਤ ਤੋਂ ਹੁਣ ਸਰਪੰਚ ਵਾਰ-ਵਾਰ ਕਿਹਾ ਜਾ ਰਿਹਾ ਸੀ ਮੈਚ ਦੇ ਵਿੱਚ ਉਹ ਕਿੰਨੇ ਕਿ ਬਾਕੀ ਕੁਝ ਨਹੀਂ ਕੁਝ ਵੇਖੋ ਜੀ ਸਾਰੀ ਟੀਮ ਨੇ ਵਧੀਆ ਖੇਡਿਆ ਤੇ ਚੜ੍ਹਦੀ ਕਲਾ ਵਿੱਚ ਲਗਾਤਾਰ ਪਰਿਵਾਰ ਹੋਈ ਹੈ ਜੀ ਬਹੁਤ ਵਧੀਆ ਲੱਗ ਰਿਹਾ ਹੈ ਇੰਡੀਆ ਟੀਮ ਦੀ ਪਰਫਾਰਮੈਂਸ ਦੇਖ ਕੇ ਚਲੋ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ ਆ 골ਡ ਮੈਡਲ ਦੀ ਬਹੁਤ ਆਸੀ ਥੋੜੀਆਂ ਮਿਸਟੇਕ ਹੋ ਗਈਆਂ ਅਜਾ ਦਿਨਾਂ ਦਿਨਾਂ ਨਾ ਹੋਊਗਾ ਕਹਿ ਲੋ ਬਹੁਤ ਬੋਲ ਵਰੀਆ ਅੱਜ ਟੀਮ ਖੇਡੀ ਆਰੇ ਉਹਦੇ ਕਰਕੇ ਮਤਲਬ ਜਿੱਤ ਪ੍ਰਾਪਤ ਹੋਈ ਤੇ ਬਰੋਨ ਮੈਡਲ ਲੈ ਕੇ ਆ ਰਹੇ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਜਿਆਦਾ ਖੁਸ਼ੀ ਆ ਰਹੀ ਇੱਕ ਇੱਕ ਸੈਕਿੰਡ ਬਹੁਤ ਵੇਖੋ ਵੀ ਕੀਮਤੀ ਹੀ ਐਂਡਲਾ ਕਿ ਜਦੋਂ ਉਹਨਾਂ ਨੂੰ ਮਤਲਬ ਬਲੈਂਟੀ ਕੋਰਨ ਮਿਲੀ ਜਾਂਦੇ ਸੀ ਜਿੰਨਾ ਜਿਹੜਾ ਟਾਈਮ ਨਹੀਂ ਸੀ ਹੋਣ ਦਿਆ ਤੇ ਪਾਣੀ ਪੀਣ ਨੂੰ ਜੀ ਨਹੀਂ ਕਰਨ ਦਿਆ ਚਲੋ ਹੁਣ ਮਹਾਰਾ ਨੇ ਜਿੱਤ ਪ੍ਰਾਪਤ ਕੀਤੀ ਬਹੁਤ ਵਰੀਆ ਲੱਗ ਰਿਹਾ ਜੀ ਲੱਗਦਾ ਕਿ ਮੈਚ ਦੇ ਨਾਲ ਦਿੱਲੀਏ ਤੁਹਾਡਕਣਾ ਵਧੀ ਹੋਏ ਸੇਰ ਬਹੁਤ ਅਰਦਾਸਾਂ ਕੀਤੀਆਂ ਸਰ ਮਹਾਰਾ ਨੇ ਚਲੋ ਸੁਣੀਆਂ ਪੂਰੀਆਂ ਕੀਤੀਆਂ ਜੀ ਬਹੁਤ ਖੁਸ਼ੀ ਆ ਜੀ ਕਿ ਤੁਹਾਨੂੰ ਵੈਲਕਮ ਕੀਤਾ ਜਾ ਰਿਹਾ ਜੀ ਸਰ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ ਆਪਣੇ ਵੱਲੋਂ ਪੂਰਾ ਜਦਾਂ ਉਹਨਾਂ ਨੇ ਪੂਰਾ ਪਰਫਾਰਮੈਂਸ ਦਿੱਤੀ ਆ ਨਾ ਉਹਦਾ ਹੀ ਮਤਲਬ ਮਤਲਬ ਕੋਦਾ ਕਰਕੇ ਹਰ ਮੰਤਰੀ ਦੀ ਬਦੌਲਤ ਦੂਜੀ ਵਾਰੀ ਬਰੋਸਰ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਜੀ ਇੱਕ ਪਲੇਅਰ ਦੀ ਨਹੀਂ ਗੱਲ ਬਹੁਤ ਸਾਰੀ ਟੀਮ ਬਹੁਤ ਸੋਹਣਾ ਖੇਡੀ ਹੈ ਜੀ ਮਹਾਰਾਜ ਇਦਾਂ ਹੀ ਚੜਦੀ ਕਲਾ ਰੱਖੇਗਾ ਫਿਰ ਅਗਲੀ ਵਾਰੀ 26 ਚ 골ਡ ਲੈਗੇ ਹੋਣਾ ਤੇ ਤੁਹਾਨੂੰ ਭਾਈ ਜੀ ਇਸ ਤਰ੍ਹਾਂ ਕਿ ਮਾਗਤ ਸੁਆਗਤ ਕੀਤਾ ਜਾਏਗਾ ਆਇਆ ਜਾਏਗਾ ਬਹੁਤ ਸ਼ਾਨਦਾਰ ਸੁਆਗਤ ਕੀਤਾ ਜਾਊਗਾ ਸਾਰਾ ਆਪਣੇ ਵੱਲੋਂ ਪੂਰਾ ਫੁੱਲ ਮਤਲਬ ਜਸ਼ਨ ਮਨਾਏ ਜਾਣਗੇ ਲੱਗਦਾ ਕਿ ਪਿੰਡ ਦਾ ਨਾਮ ਰੋਸ਼ ਹੋ ਪੂਰੇ ਖੇਤਰ ਦੇ ਵਿੱਚ ਬਿਲਕੁਲ ਸਰ ਜੀ ਫੋਲਡ ਦੇ ਵਿੱਚ ਤੇ ਹੋ ਗਿਆ ਸਾਰਾ ਬਹੁਤ ਕਿਰਪਾ ਗੁਰੂ ਮਹਾਰਾਜ ਦੀ ਵੀ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਆ ਮਹਾਰਾਜ ਇਦਾਂ ਹੀ ਚੜਦੀ ਕਲਾ ਰੱਖੇ ਜੀ